ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਚੈਨਲ ਵੈਦਰ ਬਾय Saminder ਦੇਖ ਰਹੇ ਹੋ ਜੀ, ਤੁਹਾਡਾ ਮੁੜ ਤੋਂ ਸਵਾਗਤ ਕਰਦੇ ਹਾਂ। ਪੰਜਾਬ ਦੇ ਅੱਜ ਰਾਤ ਦੇ ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਤੇਜ਼ ਹਨੇਰੀਆਂ ਤੇ ਬੱਦਲਵਾਈ ਦਾ ਦੌਰ ਬੀਤੇ ਕੁਝ ਦਿਨਾਂ ਤੋਂ ਚੱਲਿਆ ਹੋਇਆ ਹੈ। ਮੀਂਹ ਦੀਆਂ ਗਤੀਵਿਧੀਆਂ ਵੀ ਕਾਫੀ ਜਗ੍ਹਾ ਹੋਈਆਂ ਨੇ ਤੇ ਅੱਜ ਰਾਤ ਵੀ ਬੱਦਲੀ ਸਿਸਟਮ ਪੰਜਾਬ ਦੇ ਮਾਝੇ ਦੇ ਇਲਾਕੇ ਤੋਂ ਹੁੰਦਾ ਹੋਇਆ ਦੁਆਬੇ ਦੇ ਇਲਾਕੇ ਵਿੱਚ ਦਿਖਾਈ ਦੇ ਰਿਹਾ। ਤਾਜ਼ਾ ਸੈਟਲਾਈਟ ਇਮੇਜ ਤੁਸੀਂ ਦੇਖ ਸਕਦੇ ਹੋ ਕਿ ਹਲਕੇ ਦਰਮਿਆਨੀਆਂ ਬੱਦਲਵਾਈਆਂ ਹਜੇ ਵੀ ਬਣੀਆਂ ਹੋਈਆਂ ਨੇ। ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਚੈਨਲ ਤੇ ਨਵੇਂ ਹੋ ਤਾਂ ਤੁਸੀਂ ਚੈਨਲ ਸਬਸਕ੍ਰਾਈਬ ਵੀ ਕਰ ਲਓ ਤਾਂ ਕਿ ਬਿਨਾਂ ਕਿਸੇ ਰੁਕਾਵਟ ਤੋਂ ਮੌਸਮ ਦੀ ਜਾਣਕਾਰੀ ਤੁਹਾਨੂੰ ਇੱਕ ਪ੍ਰੋਪਰ ਵੇ ਨਾਲ ਮਿਲਦੀ ਰਹੇ ਤੇ ਤੁਸੀਂ ਜਾਣਕਾਰੀ ਲੈ ਕੇ ਮੌਸਮ ਦੇ ਪੱਖ ਤੋਂ ਲਾਹੇਵੰਦ ਹੋ ਸਕੋ ਤੇ ਤੁਸੀਂ ਆਪਣੀ ਕਿਸਾਨੀ ਕਰਦੇ ਹੋ ਜਾਂ ਕੋਈ ਹੋਰ ਧੰਦਾ ਕਰਦੇ ਹੋ, ਉਹਦੇ ਵਿੱਚ ਤੁਹਾਨੂੰ ਫਾਇਦਾ ਹੋ ਸਕੇ। ਤੇ ਗੱਲ ਕਰਾਂਗੇ ਹਾਲਾਤ ਦੀ ਤਾਂ ਅੱਜ ਰਾਤ ਜਿਹੜੇ ਹਾਲਾਤ ਨੇ ਉਹ ਬੱਦਲਵਾਈ ਵਾਲੇ ਹੀ ਰਹਿਣਗੇ ਤੇ ਨਾਲ ਦੀ ਨਾਲ ਤੇਜ਼ ਹਵਾ ਹਨੇਰੀ ਵੀਹ ਤੀਹ ਕਿਲੋਮੀਟਰ ਤੋਂ ਲੈ ਕੇ ਚਾਲੀ ਪੰਜਾਹ ਕਿਲੋਮੀਟਰ ਤੱਕ ਗਤੀ ਦੀ ਸਪੀਡ ਨਾਲ ਪੂਰਬ ਦਿਸ਼ਾ ਤੋਂ ਚੱਲ ਸਕਦੀ ਹੈ ਤੇ ਜਿਸ ਦੇ ਨਾਲ ਥੋੜ੍ਹਾ ਬਹੁਤਾ ਚਿੰਤਾ ਦੀ ਵਿਸ਼ਾ ਕਿਸਾਨਾਂ ਲਈ ਬਣਦਾ ਹੋਇਆ ਦਿਖਾਈ ਦੇ ਰਿਹਾ। ਪਰ ਓਵਰਆਲ ਗੱਲ ਕੀਤੀ ਜਾਵੇ ਤਾਂ ਮੌਸਮ ਕਾਫੀ ਹੱਦ ਤੱਕ ਠੀਕ ਹੀ ਬਣਿਆ ਰਹੇਗਾ, ਕੋਈ ਵੱਡੀ ਹਲਚਲ ਦੀ ਉਮੀਦ ਨਹੀਂ ਹੈ। ਮੀਂਹ ਦੀ ਸੰਭਾਵਨਾਵਾਂ ਬਹੁਤ ਹੱਦ ਤੱਕ ਹੁਣ ਘਟ ਗਈਆਂ ਨੇ, ਕਿਉਂਕਿ ਜੋ ਮੀਂਹ ਦੀ ਸੰਭਾਵਨਾਵਾਂ ਚਾਲੀ ਪਰਸੈਂਟ ਤੱਕ, ਚਾਲੀ ਤੋਂ ਪੰਜਾਹ ਪਰਸੈਂਟ ਤੱਕ ਬਣੀਆਂ ਹੋਈਆਂ ਸਨ, ਉਹ ਕਾਫੀ ਹੱਦ ਤੱਕ ਘਟ ਗਈਆਂ ਨੇ, ਜਿਹਦੇ ਪਿੱਛੇ ਮੇਨ ਰੀਜ਼ਨ ਹਵਾ ਦਾ ਬਦਲਣਾ ਹੈ। ਹਵਾ ਦਾ ਰੁੱਖ ਜਿਹੜਾ ਹੈ ਥੋੜ੍ਹੀ ਬਹੁਤਾ ਉੱਤਰ ਪੂਰਬੀ ਹੋਣ ਦੇ ਕਾਰਨ ਜਿਹੜੇ ਬੱਦਲੀ ਸਿਸਟਮ ਨੇ ਉਹ ਪਹਾੜੀ ਖੇਤਰਾਂ ਵਿੱਚ ਪਹੁੰਚ ਗਏ ਨੇ ਤੇ ਪਹਾੜੀ ਖੇਤਰਾਂ ਵਿੱਚ ਖਾਸ ਤੌਰ ਤੇ ਹਿਮਾਚਲ ਵਿੱਚ ਸਾਨੂੰ ਮੀਂਹ ਦੀਆਂ ਖਬਰਾਂ ਦੇਖਣ ਨੂੰ ਮਿਲ ਰਹੀਆਂ ਨੇ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਰਾਤ ਤਾਪਮਾਨ ਜਿਹੜੇ ਉਹ ਵਧੇ ਹੋਏ ਦਿਖਾਈ ਦੇਣਗੇ। ਪੰਜਾਬ ਦਾ ਐਵਰੇਜ ਤਾਪਮਾਨ ਪੱਚੀ ਡਿਗਰੀ ਤੱਕ ਜਾਂਦਾ ਹੋਇਆ ਦਿਖਾਈ ਦੇ ਰਿਹਾ ਹੈ, ਜਿਸ ਦੇ ਕਾਰਨ ਸਾਨੂੰ ਉਮੀਦ ਇਹੀ ਲੱਗ ਰਹੀ ਹੈ ਕਿ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਹੁਣ ਜਿਹੜਾ ਅੱਜ ਗਰਮੀ ਦਾ ਮਾਹੌਲ ਬਣਿਆ ਰਹੇਗਾ। ਪੂਰਬੀ ਹਵਾ ਚੱਲਣ ਦੇ ਕਾਰਨ ਹਵਾ ਦੇ ਵਿੱਚ ਨਮੀ ਦੀ ਮਾਤਰਾ ਵੀ ਪੰਜਾਬ ਦੀ ਬਣਦੀ ਹੋਈ ਦਿਖਾਈ ਦੇ ਰਹੀ ਹੈ। ਬਾਕੀ ਉਸ ਤੋਂ ਇਲਾਵਾ ਕਿਸੇ ਤਰੀਕੇ ਦੀ ਕੋਈ ਹੋਰ ਵੱਡੀ ਹਲਚਲ ਦਿਖਾਈ ਨਹੀਂ ਦੇ ਰਹੀ ਜਿਸ ਨਾਲ ਅਸੀਂ ਕਹਿ ਸਕੀਏ ਕਿ ਪੰਜਾਬ ਦਾ ਕੋਈ ਵੱਡਾ ਨੁਕਸਾਨ ਮੌਸਮ ਦੇ ਪੱਖ ਤੋਂ ਅੱਜ ਹੋਵੇਗਾ। ਓਵਰਆਲ ਮੌਸਮ ਠੀਕ ਠਾਕ ਹੀ ਰਹਿਣ ਦੀ ਉਮੀਦ ਹੈ। ਤੇਜ਼ ਹਨੇਰੀ ਤੇ ਬੱਦਲਵਾਈ ਦਾ ਦੌਰ ਪੰਜਾਬ ਦੇ ਉੱਪਰ ਬਰਕਰਾਰ ਰਹੇਗਾ। ਬਾਕੀ ਕੋਈ ਵੱਡੀ ਹਲਚਲ ਫਿਲਹਾਲ ਮੌਸਮ ਵਿਭਾਗ ਵੱਲੋਂ ਸਾਨੂੰ ਪ੍ਰਾਪਤ ਨਹੀਂ ਹੋਈ। ਅਗਰ ਕੋਈ ਨਵੀਂ ਅਪਡੇਟ ਆਉਂਦੀ ਹੈ ਤਾਂ ਜਾਣਕਾਰੀਆਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਾਕੀ ਅਗਲੇ ਹਫ਼ਤੇ ਦੀ ਜਾਣਕਾਰੀ ਜਿਹੜੀ ਹੈ ਛੱਬੀ ਸਤਾਈ ਤਰੀਕ ਤੱਕ ਦੇ ਮੌਸਮ ਦੀ ਅਪ੍ਰੈਲ ਮਹੀਨੇ ਦੀ, ਕੱਲ੍ਹ ਨੂੰ ਤੁਹਾਨੂੰ ਵੀਡੀਓ ਮਿਲ ਜਾਵੇਗੀ। ਉਹਦੇ ਵਿੱਚ ਆਉਂਦੇ ਹਫ਼ਤੇ ਦੀ ਇੱਕ ਡਿਟੇਲ ਜਾਣਕਾਰੀ ਹੋਵੇਗੀ ਤਾਂ ਕਿ ਤੁਸੀਂ ਆਉਂਦੇ ਹਫ਼ਤੇ ਦਾ ਪਲਾਨ ਮੌਸਮ ਦੇ ਹਿਸਾਬ ਨਾਲ ਕਰ ਸਕੋ। ਬਣੇ ਰਹੋ ਚੈਨਲ ਵੈਦਰ ਬਾय Saminder ਤੇ, ਅਗਲੇ ਜਾਣਕਾਰੀਆਂ ਲੈ ਕੇ ਜਲਦ ਮਿਲਦੇ ਹਾਂ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ, ਵੀਡੀਓ ਚੰਗੀ ਲੱਗੀ ਹੈ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਆਪਣੇ ਯਾਰਾਂ ਦੋਸਤਾਂ ਤੱਕ ਫੇਸਬੁੱਕ ਰਾਹੀਂ, WhatsApp ਰਾਹੀਂ, ਤਾਂ ਕਿ ਉਹਨਾਂ ਤੱਕ ਮੌਸਮ ਦੀ ਜਾਣਕਾਰੀ ਪਹੁੰਚਦੀ ਹੋ ਸਕੇ। ਧੰਨਵਾਦ ਜੀ।